ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਵਿਚਾਰ ਰਹੇ ਹਾਂ ਗੁਰਮਤਿ ਤੇ ਵਿਗਿਆਨ। ਅੱਜ ਅਸੀਂ ਸਟਰਿੰਗ ਥਿਊਰੀ ਜਿਹੜੀ ਸਾਇੰਸ ਦੀ ਹੈ, ਇਹਦਾ ਜੋ ਨਿਯਮ ਹਨ, ਇਹਦਾ ਜੋ ਸਾਇੰਸੀ ਫਾਰਮੂਲਾ ਹੈ ਇਸ ਕੁਦਰਤ ਦੇ ਬਾਰੇ, ਯੂਨੀਵਰਸ ਦੇ ਬਾਰੇ, ਉਸ ਬਾਰੇ ਗੁਰਬਾਣੀ ਵਿੱਚ ਕੀ ਉਪਦੇਸ਼ ਹਨ, ਇਹ ਅਸੀਂ ਥੋੜ੍ਹਾ ਕੰਪੈਰੀਟਿਵ ਕਰਾਂਗੇ। ਤੋ ਸਟਰਿੰਗ ਥਿਊਰੀ ਸਾਇੰਸ ਦੀ ਆਖਦੀ ਹੈ ਕਿ ਜਿਸ ਤਰ੍ਹਾਂ ਸਿਤਾਰ ਦੀਆਂ ਤਾਰਾਂ ਅਲੱਗ-ਅਲੱਗ ਦੀ ਧੁਨੀ ਪੈਦਾ ਕਰਕੇ ਇੱਕ ਨਵੀਂ ਮਿਲਵੀਂ ਸੁਰ ਪੈਦਾ ਕਰਦੀਆਂ ਹਨ। ਜੇ ਸਿਤਾਰ ਦੀ ਇੱਕ ਇੱਕ ਤਾਰ ਵਜਾਈ ਜਾਏ ਤਾਂ ਉਹ ਕੇਵਲ ਇੱਕ ਕਿਸਮ ਦੀ ਹੀ ਧੁਨ ਕੱਢਦੀ ਹੈ, ਪਰ ਉਹ ਵੱਖ-ਵੱਖ ਤਾਰਾਂ ਇਕੱਠੀਆਂ ਜਦੋਂ ਵੱਜਦੀਆਂ ਹਨ ਇੱਕ ਵਿਧੀ ਨਾਲ, ਇੱਕ ਢੰਗ ਦੇ ਨਾਲ, ਤਾਂ ਇੱਕ ਮਿਲਵੀਂ ਸੁਰ ਪੈਦਾ ਕਰਦੀਆਂ ਹਨ ਤੇ ਸਾਡੇ ਕੰਨਾਂ ਤੇ ਹਿਰਦਿਆਂ ਵਿੱਚ ਰਸ ਤੇ ਵਿਸਮਾਦ ਜਗਾਉਂਦੀਆਂ ਹਨ। ਭਾਵ ਕੋਈ ਮੁਕੰਮਲ ਧੁਨ, ਕੋਈ ਮੁਕੰਮਲ ਰਾਗ ਬਣਦਾ ਹੈ। ਇਸੇ ਤਰ੍ਹਾਂ ਵੱਖ-ਵੱਖ ਮੁੱਢਲੇ ਕਣ ਅਤੇ ਲਹਿਰਾਂ ਚਾਰ ਕੁਦਰਤੀ ਸ਼ਕਤੀਆਂ ਨਾਲ ਜੁੜ ਕੇ ਨਵੇਂ ਤੋਂ ਨਵੇਂ ਸੁੰਦਰ ਆਕਾਰ ਬਣਾਉਂਦੀਆਂ ਹਨ। ਸਾਇੰਸ ਉਹ ਚਾਰ ਕੁਦਰਤੀ ਸ਼ਕਤੀਆਂ ਗਿਣ ਰਹੀ ਹੈ ਜਿਹੜੀਆਂ ਉਹ ਨਵੇਂ ਤੋਂ ਨਵੇਂ ਸੁੰਦਰ ਆਕਾਰ ਬਣਾਉਂਦੀਆਂ ਹਨ। ਜਦ ਬਿਜਲਈ ਚੁੰਬਕੀ ਸ਼ਕਤੀਆਂ ਨਾਲ ਜੁੜ ਕੇ ਇਲੈਕਟ੍ਰੋਨ ਦੀ ਥਿਰਕਣ ਉੱਤੇ ਅਪ ਕੁਆਰਕ ਤੇ ਹੋਰ ਕਣ ਮਿਲ ਕੇ ਇੱਕ ਉੱਭਰਦਾ ਉਤਰਦਾ ਨਮੂਨਾ ਬਣਾਉਂਦੇ ਹਨ, ਤਾਂ ਇਹ ਸਟਰਿੰਗ ਥਿਊਰੀ ਦਾ ਕਮਾਲ ਗਿਣਿਆ ਜਾ ਸਕਦਾ ਹੈ। ਪਰ ਵਿਸ਼ਵ ਵਿੱਚ ਵੱਖ-ਵੱਖ ਤਾਰਾਂ ਦੀ ਥਾਂ ਇੱਕ ਮੁੱਢਲੇ ਕਣਾਂ ਦਾ ਸਮੂਹ ਇੱਕ ਧੁਨ ਪੈਦਾ ਕਰਦਾ ਹੈ, ਜਿਸ ਉੱਪਰ ਦੂਸਰੇ ਕਣ ਤੇ ਸ਼ਕਤੀਆਂ ਥਿਰਕਦੇ ਹਨ, ਥਿਰਕਣ ਪੈਦਾ ਕਰਦਾ ਹੈ। ਇਸੇ ਲਈ ਸਟਰਿੰਗ ਥਿਊਰੀ ਨੂੰ ਮੁੱਢਲੇ ਕਣਾਂ ਨਾਲ ਸੰਬੰਧਿਤ ਕੀਤਾ ਗਿਆ ਹੈ। ਸਟੈਂਡਰਡ ਮਾਡਲ ਵਿੱਚ ਦਿੱਤੇ ਗੁਣਾਂ ਦਾ ਮੁੱਢਲੇ ਕਣਾਂ ਨਾਲ ਸੁੰਦਰ ਸੁਮੇਲ ਹੀ ਸਟਰਿੰਗ ਥਿਊਰੀ ਦੀ ਕਾਮਯਾਬੀ ਹੈ ਤੇ ਕੁਦਰਤ ਇਹ ਕਰਨ ਵਿੱਚ ਮਾਹਿਰ ਹੈ। ਇਹ ਸਾਇੰਸ ਕਹਿੰਦੀ ਹੈ ਕਿ ਕੁਦਰਤ ਕਿਵੇਂ ਨਿੱਕੇ ਨਿੱਕੇ ਕਣਾਂ ਨੂੰ ਜੋੜ ਕੇ ਅੱਗੇ ਸ੍ਰਿਸ਼ਟੀ ਦੀ, ਯੂਨੀਵਰਸ ਦੀ ਇਹ ਬਣਤਰ ਬਣਾਉਂਦੀ ਹੈ। ਫਿਰ ਕਿਵੇਂ ਉਹਨਾਂ ਚੋਂ ਅੱਗੇ ਬੋਲ ਚਾਲ, ਵਾਰਤਾਲਾਪ, ਦੂਸਰਾ ਤੀਸਰਾ, ਆਵਾਜ਼ਾਂ, ਸਭ ਕੁਛ ਉਹ ਇੱਕ ਦੂਜੇ ਨਾਲ ਖਹਿਣ ਨਾਲ ਜਾਂ ਇੱਕ ਦੂਜੇ ਵਿੱਚ ਸਮਾ ਕੇ ਇੱਕ ਮਿਲਵਾਂ ਇੱਕ ਪ੍ਰਯਾਸ ਜਿਹੜਾ ਹੈ, ਉਹ ਇਹ ਦੁਨੀਆ ਨੂੰ ਇਸ ਅੱਜ ਦੇ ਰੂਪ ਵਿੱਚ ਬਣ ਕੇ ਰੱਖਿਆ ਹੋਇਆ ਇਸਨੇ। ਤੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਮੁੱਚੀ ਕੁਦਰਤ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਮਾਲਾ ਦੇ ਉਦਾਹਰਨ ਦੇ ਕੇ ਦਰਸਾਇਆ ਹੈ ਕਿ ਸਾਰੀ ਰਚਨਾ ਮਣਕਿਆਂ ਵਾਂਗ ਪਰੋਈ ਹੋਈ ਹੈ। ਉਹ ਕਿਸੇ ਤੰਤੀ ਸਾਜ਼ ਦੀਆਂ ਤਾਰਾਂ ਦੀ ਮਿਲਵੀਂ ਜੁੜਤ ਦੀ ਗੱਲ ਕਰਦਾ ਹੈ ਸਟਰਿੰਗ ਥਿਊਰੀ ਵਾਲਾ, ਪਰ ਇੱਥੇ ਗੁਰੂ ਸਾਹਿਬ ਉਹੀ ਮਿਸਾਲ ਮਾਲਾ ਦੇ ਮਣਕੇ ਰਾਹੀਂ ਦਿੰਦੇ ਨੇ ਕਿ ਵੱਖ ਵੱਖ ਮਾਇਆ ਦੇ ਮਣਕੇ ਜਾਂ ਮੋਤੀ ਕਿਵੇਂ ਇੱਕੋ ਧਾਗੇ ਤਾਰ ਵਿੱਚ ਪਰੋਏ ਹੁੰਦੇ ਨੇ ਤੇ ਉਹ ਜਾ ਕੇ ਇੱਕ ਮਾਲਾ ਬਣ ਕੇ ਕਿਸੇ ਦੇ ਗਲ ਪੈਣ ਯੋਗ ਬਣਦੀ ਹੈ। ਐ ਭਾਵੇਂ ਕੋਈ ਨਾ ਭਾਵੇਂ ਕੋਈ ਨਾ ਕਿਸੇ ਜਿਹਾ। ਪਰਮਾਤਮਾ ਨੇ ਇੱਥੇ ਜੀਵ ਭਾਵੇਂ ਇੱਕ ਇੱਕੋ ਜਿਹੇ ਨਹੀਂ ਬਣਾਏ, ਵੱਖ-ਵੱਖ ਸ਼ਕਲਾਂ, ਵੱਖ-ਵੱਖ ਰੂਪ, ਵੱਖ-ਵੱਖ ਰੰਗ, ਵੱਖ-ਵੱਖ ਕੱਦ ਬੁੱਤ ਨੇ, ਪਰ ਅੰਦਰ ਜਿਹੜਾ ਆਤਮਾ ਦਾ ਸੂਤਰ ਹੈ ਉਹ ਇੱਕੋ ਹੀ ਹੈ ਸਾਰੇ ਵਿੱਚ। ਤੋ ਇਹ ਗੁਰੂ ਅਰਜਨ ਦੇਵ ਜੀ ਦਿਲਕਵਾਉਂਦੇ ਨੇ। ਇਹ ਪੰਨਾ ਪੰਜ ਸੌ ਛਿਆਨਵੇਂ ਤੇ ਕਹਿੰਦੇ ਨੇ, ਕੋਈ ਨਾ ਕਿਸੇ ਜਿਹਾ। ਪਰਮਾਤਮਾ ਨੇ ਇੱਕ ਦੂਜੇ ਜੈਸਾ ਬਹੁਤ ਘੱਟ ਦੁਨੀਆ ਪੈਦਾ ਕੀਤੀ ਹੈ, ਬਹੁਤ ਘੱਟ ਨੇ ਜਿਨ੍ਹਾਂ ਦੀ ਬਿਲਕੁਲ ਹੂਬਹੂ ਸ਼ਕਲਾਂ ਮਿਲਦੀਆਂ ਨੇ, ਪਰ ਅੰਦਰੋਂ ਸਾਰੇ ਇੱਕ ਤਾਰ ਨਾਲ ਜੁੜੇ ਹੋਏ ਨੇ। ਪਰ ਹਰ ਮਣਕੇ ਦਾ ਆਪਣਾ ਆਪਣਾ ਰੋਲ ਹੈ ਜੋ ਉਹ ਬੜੀ ਸੁੰਦਰਤਾ ਨਾਲ ਨਿਭਾਉਂਦਾ ਹੈ। ਮਿਸਾਲ ਵਜੋਂ ਸਰੀਰ ਵਿੱਚ ਜਿਸ ਤਰ੍ਹਾਂ ਹੱਡੀਆਂ ਦੇ ਢਾਂਚੇ ਵਿੱਚ ਨਾੜਾਂ ਦਾ ਜਾਲ ਵਿਛਾ ਕੇ ਤੇ ਚਮੜੀ ਨਾਲ ਢੱਕ ਕੇ ਦਿਲ ਵਿੱਚੋਂ ਧੜਕਣਾਂ ਪੈਦਾ ਕੀਤੀਆਂ ਗਈਆਂ ਹਨ। ਸਰੀਰ ਇਹ ਧੜਕਣਾਂ ਸਰੀਰ ਨੂੰ ਚੱਲਦਾ ਰੱਖਦੀਆਂ ਹਨ। ਇਹ ਕੁਦਰਤ ਦਾ ਹੀ ਕਰਿਸ਼ਮਾ ਹੈ। ਪਰ ਜਦ ਮਣਕੇ ਕਿਰਨ ਲੱਗ ਜਾਂਦੇ ਹਨ ਤਾਂ ਸਰੀਰ ਇੱਕਦਮ ਢਹਿ ਢੇਰੀ ਹੋ ਜਾਂਦਾ ਹੈ। ਇਸ ਸਟਰਿੰਗ ਥਿਊਰੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਖੂਬੀ ਸਮਝਾਇਆ ਗਿਆ ਹੈ। ਹੁਣ ਜਿਤਨੀ ਦੇਰੀ ਉਹ ਧਾਗੇ 'ਚ ਮਣਕੇ ਪਰੋਏ ਹੋਏ ਨੇ, ਇੱਕ ਮਾਲਾ ਹੈ। ਧਾਗਾ ਟੁੱਟਣ ਦੀ ਦੇਰ ਹੈ ਕਿ ਸਾਰੇ ਮਣਕੇ ਨਿਕਲ ਕੇ ਕਿਸ ਤਰ੍ਹਾਂ ਖਿਲਰ ਜਾਂਦੇ ਹਨ। ਸਰੀਰ ਦੇ ਇੱਕ ਇੱਕ ਅੰਗ ਦਾ ਆਪਣਾ ਆਪਣਾ ਰੋਲ ਹੈ ਔਰ ਸਾਰੇ ਅੰਗ ਮਿਲ ਕੇ ਇੱਕ ਸਰੀਰ ਬਣਦਾ ਹੈ। ਤੇ ਜਦੋਂ ਕਿਰਨ ਲੱਗਦਾ ਹੈ ਇਹ ਮਾਲਾ, ਇਹ ਪਲ ਨਹੀਂ ਲੱਗਦਾ, ਮਿੰਟ ਨਹੀਂ ਲੱਗਦਾ। ਏਕੈ ਸੂਤ ਪਰੋਏ ਮਨੀਏ, ਗਾਂਠੀ ਭਿੰਨ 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 ਤਣੀਏ। ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਹਿ ਰਹੀ ਹੈ, ਏਕੈ ਸੂਤ ਪਰੋਏ ਮਣੀਏ। ਸਭ ਜੀਵ ਜੰਤਾਂ ਦੇ ਸਰੀਰ ਇੱਕ ਆਤਮਿਕ ਰੂਪੀ ਧਾਗੇ ਦੇ ਵਿੱਚ ਪਰੋਏ ਹੋਏ ਨੇ। ਗਾਂਠੀ ਭਿੰਨ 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 ਤਣੀਏ। ਸਰੀਰ ਦੀਆਂ ਗੰਢਾਂ ਵੱਖ-ਵੱਖ ਕਿਸਮ ਦੀਆਂ ਨੇ। ਫਿਰਤੀ ਮਾਲਾ ਬਹੁ ਬਿਧ ਭਾਏ। ਇਹ ਮਾਲਾ ਫਿਰਦੀ ਪਈ ਹੈ ਸਰੀਰਾਂ ਦੀ। ਸਰੀਰ ਵਿਚਰ ਰਹੇ ਨੇ ਸੰਸਾਰ ਦੇ ਵਿੱਚ, ਸੰਸਾਰੀ ਖੇਡ ਵਿੱਚ ਉਲਝੇ ਹੋਏ ਨੇ। ਖਿੱਚਿਆ ਸੂਤ ਤਾਂ ਆਈ ਥਾਏ। ਤੇ ਜਦੋਂ ਵਾਹਿਗੁਰੂ ਆਤਮਾ ਦਾ ਸੂਤ ਖਿੱਚਦਾ ਹੈ ਤੇ ਕੋਈ ਵੀ ਮਣ- ਮਣਕਾ ਕਿਰ ਕੇ ਢੇਰ ਹੋ ਜਾਂਦਾ ਹੈ, ਜਾਂ ਇੱਕੋ ਸਮੇਂ ਵਿੱਚ ਕਈ ਕਈ ਮਣਕੇ, ਭਾਵ ਕਈ ਅਸੀਂ ਦੇਖਦੇ ਹਾਂ ਜਦੋਂ ਬੜੇ ਬੜੇ ਫਲੱਡ ਆਉਂਦੇ ਨੇ ਜਾਂ ਹੋਰ ਕਿਸਮ ਦੇ ਕੋਈ ਭੂਚਾਲ ਆਉਂਦੇ ਨੇ ਜਾਂ ਕਿਸੇ ਕਿਸਮ ਦੀ ਕੋਈ ਆਪਦਾ ਆਉਂਦੀ ਹੈ, ਤੇ ਉਸ ਵੇਲੇ ਕਿਸ ਤਰ੍ਹਾਂ ਕਈ ਮਣਕੇ ਢੇਰ ਹੋ ਜਾਂਦੇ ਨੇ, ਮਿੱਟੀ ਮਿਲ ਜਾਂਦੇ ਨੇ ਇਸ ਸਰੀਰਾਂ ਦੇ। ਸਗਲ ਸਮਗਰੀ ਤੁਮਰੈ ਸੂਤਰ ਧਾਰੀ। ਇਹ ਸਾਰੀ ਸਮੱਗਰੀ ਜਿਹੜੀ ਸੰਸਾਰ ਦੀ ਹੈ, ਪਰਮਾਤਮਾ ਨੇ ਆਪਣੇ ਸੂਤਰ ਵਿੱਚ ਧਾਰਨ ਕੀਤੀ ਹੋਈ ਹੈ। ਆਤਮਾ ਦੇ ਸੂਤਰ ਦੇ ਕਾਰਨ ਇਹ ਸਾਰੀ ਸਮੱਗਰੀ ਜਿਹੜੀ ਸੰਸਾਰ ਦੀ ਇਹ ਖੜੀ ਹੈ। ਜੀਵ ਜੰਤ, ਰੁੱਖ ਬੂਟੇ, ਜੰਗਲ ਬੇਲੇ, ਧਰਤੀ, ਆਕਾਸ਼, ਗ੍ਰਹਿ, ਸਭ ਕੁਝ ਉਹਦੇ ਸੂਤ 'ਚ ਪਰੋਏ ਹੋਏ ਨੇ। ਸਗਲ ਸਮੱਗਰੀ ਏਕਸ ਘਟ ਮਾਹੇ, ਅਨੇਕ ਰੰਗ ਨਾਨਾ ਦ੍ਰਿਸ਼ਟਾਹੇ। ਰੰਗ ਭਾਵੇਂ ਵੱਖ-ਵੱਖ ਦਿਸ ਰਹੇ ਨੇ ਸਾਰੀ ਸ੍ਰਿਸ਼ਟੀ ਦੇ, ਲੇਕਿਨ ਸਗਲ ਸਮੱਗਰੀ ਏਕਸ ਘਟ ਮਾਹੇ। ਉਹ ਇਹ ਸਾਰੀ ਜਿਹੜੀ ਸੰਸਾਰ ਦੀ ਸਮੱਗਰੀ ਹੈ, ਇਹਦੇ ਹਿਰਦੇ ਵਿੱਚ ਇੱਕੋ ਹੀ ਉਹ ਜੋਤ ਜਿਹੜੀ ਹੈ ਉਹ ਇਸ ਨੂੰ ਬੰਨ੍ਹ ਕੇ ਰੱਖਦੀ ਹੈ। ਘਟ ਘਟ ਅੰਤਰ ਤੁਮੇ ਬਸਾਰੇ। ਸਾਰਿਆਂ ਸਰੀਰ ਰੂਪੀ ਘੜਿਆਂ ਅੰਦਰ ਤੂੰ ਹੀ ਵਸਦਾ ਪਿਆ ਹੈ। ਸਗਲ ਸਮੱਗਰੀ ਸੂਤ ਤੁਮਾਰੇ। ਸਾਰੀ ਸੰਸਾਰ ਦੀ ਸਮੱਗਰੀ ਜਿਹੜੀ ਹੈ ਇਹ ਤੇਰੇ ਸੂਤਰ ਵਿੱਚ ਪਰੋਈ ਹੋਈ ਹੈ। ਸਮੇਂ ਤੇ ਸਥਾਨ ਦੀ ਥਿਊਰੀ।
ਏਕੋ ਏਕ ਰਵਿਆ ਸਭ ਠਾਈ। ਉਹ ਇੱਕੋ ਇੱਕ ਪਰਮਾਤਮਾ ਸਾਰਿਆਂ ਪਾਸੇ ਰਵਿਆ ਹੋਇਆ ਹੈ। ਤਿਸ ਬਿਨ ਦੂਜਾ ਕੋਈ ਨਹੀਂ, ਉਸ ਤੋਂ ਬਿਨਾਂ ਕੋਈ ਦੂਜਾ ਹੈ ਹੀ ਨਹੀਂ ਹੈ। ਦੱਸੋ ਜੀ, ਇੱਥੇ ਪੁੱਛਦੇ ਨੇ, ਇੱਥੇ ਕਹਿੰਦੇ ਨੇ ਜੀ ਰੱਬ ਹੈ, ਹੈ ਕਿ ਨਹੀਂ? ਗੁਰਬਾਣੀ ਤੇ ਕਹਿੰਦੀ ਉਸ ਤੋਂ ਬਿਨਾਂ ਕੁਝ ਹੈ ਹੀ ਨਹੀਂ ਹੈ। ਉਹ ਦੋ ਹੀ ਸੰਸਾਰ ਦੇ ਦੋ ਹੀ ਤੇ ਰੂਪ, ਨਿਰੰਕਾਰ ਤੇ ਆਕਾਰ। ਇਹ ਦਿਸਦਾ ਆਕਾਰ ਉਹਦਾ ਸਰਗੁਣ ਰੂਪ ਹੈ। ਜਿੱਥੇ ਸਾਨੂੰ ਕੁਝ ਨਹੀਂ ਦਿਸਦਾ, ਜਿਸ ਥਾਂ ਨੂੰ ਅਸੀਂ ਖਾਲੀ ਸਮਝਦੇ ਹਾਂ, ਉਹ ਨਿਰੰਕਾਰ ਰੂਪ ਵਿੱਚ ਉੱਥੇ ਵੀ ਸਮਾਇਆ ਹੋਇਆ ਹੈ। ਉਸ ਤੋਂ ਬਿਨਾਂ ਤਾਂ ਕੋਈ ਦੂਜੀ ਚੀਜ਼ ਹੈ ਹੀ ਨਹੀਂ ਹੈ। ਤੂੰ ਕਰਤਾ ਪੁਰਖ ਅਗੰਮ ਹੈ, ਰਵਿਆ ਸਭ ਠਾਈ। ਹੇ ਕਰਤਾ ਪੁਰਖ, ਸ੍ਰਿਸ਼ਟੀ ਬਣਾਉਣ ਵਾਲਿਆ, ਤੂੰ ਅਗੰਮ ਹੈ, ਭਾਵ ਤੇਰੇ ਤੱਕ ਪਹੁੰਚ ਨਹੀਂ ਹੋ ਸਕਦੀ ਪੂਰਨ ਤੌਰ। ਰਵਿਆ ਸਭ ਠਾਈ, ਸਭ ਥਾਵਾਂ ਤੇ ਤੂੰ ਰਵ ਰਿਹਾ ਹੈ, ਸਮਾਇਆ ਹੋਇਆ ਹੈ। ਤੁਧ ਬਾਝੂ ਥਾਉ ਕੋ ਨਾਹੀ, ਜਿਸ ਪਾਸੂ ਮੰਗੀਐ, ਮਨ ਵੇਖੋ ਕੋ ਨਿਰਜਾਸ। ਤੇਥੋਂ ਬਿਨਾਂ ਕੋਈ ਹੈ ਹੀ ਨਹੀਂ ਹੈ ਹੋਰ ਦੁਨੀਆ ਦੀ ਹਸਤੀ ਜਿਹਦੇ ਕੋਲੋਂ ਕੁਝ ਮੰਗ ਕੀਤੀ ਜਾ ਸਕਦੀ ਹੈ। ਅਗਰ ਅਸੀਂ ਇੱਕ ਦੂਜੇ ਦੀ ਕੋਈ ਮਦਦ ਕਰਦੇ ਹਾਂ, ਉਹ ਵੀ ਤੂੰ ਹੀ ਕਰਦਾ ਹੈ। ਨਹੀਂ ਤੇ ਕਈ ਦਫਾ ਚੀਜ਼ ਪੱਲੇ ਵੀ ਹੋਵੇ, ਆਪਣਾ ਮੂਡ ਖਰਾਬ ਹੋਵੇ, ਕੋਈ ਮੰਗਣ ਆਉਂਦਾ, ਅਸੀਂ ਉਹਨੂੰ ਬੜੇ ਬੁਰੇ ਤਰੀਕੇ ਨਾਲ ਨਕਾਰ ਦਿੰਦੇ ਹਾਂ। ਨਹੀਂ ਉਹਦੇ ਨਸੀਬ, ਤੂੰ ਸਾਡੇ ਅੰਦਰ ਬੈਠਾ ਨਹੀਂ ਦੇਣਾ ਚਾਹੁੰਦਾ ਉਸ ਵੇਲੇ, ਤੇ ਉਹ ਹਾਂ ਨਹੀਂ ਹੁੰਦੀ ਕਿਸੇ ਨੂੰ ਕੋਈ ਚੀਜ਼ ਦੇਣ ਵਾਸਤੇ। ਤੋ ਜਦੋਂ ਕੋਈ ਦਿੰਦਾ ਹੈ ਤੇ ਤੂੰ ਹੀ ਹੈ ਅੰਦਰੋਂ ਜਿਹੜਾ ਸਾਨੂੰ ਵੀ ਪ੍ਰੇਰਨਾ ਕਰਦਾ ਵੀ ਇਸ ਦੀ ਕੋਈ ਮਦਦ ਕਰੀਏ, ਕਿਸੇ ਨੂੰ ਕੋਈ ਦੇ ਦਈਏ। ਤੁਧ ਬਾਝੂ ਥਾਉ ਕੋ ਨਹੀਂ, ਜਿਸ ਪਾਸੋਂ ਮੰਗੀਐ, ਮਨ ਵੇਖੋ ਕੋ ਨਿਰਜਾਸ। ਇਸ ਵਾਸਤੇ ਮੰਗਣਾ ਰੱਬ ਕੋਲੋਂ ਹੀ ਚਾਹੀਦਾ ਹੈ। ਉਹ ਦੇਣਾ ਉਸ ਹੋਏਗਾ ਤਾਂ ਕੋਈ ਸਬੱਬ ਬਣਾ ਦੇਗਾ, ਕਿਸੇ ਵੀ ਸਬੱਬ ਦੇ ਨਾਲ ਸਾਡੀ ਉਹ ਮੰਗ ਪੂਰੀ ਕਰੇ। ਤੂੰ ਜਲ ਥਲ ਮਹੀਅਲ ਭਰਪੂਰ, ਸਭ ਉੱਪਰ ਸਾਚ ਧਣੀ। ਤੂੰ ਸੱਚਾ ਧਨਵਾਨ ਮਾਲਕ, ਗੁਣਾਂ ਦਾ ਖਜ਼ਾਨਾ ਜੋ ਹੈ, ਉਹ ਜਲ ਥਲ ਮਹੀਅਲ ਖਾਲੀ, ਮਹੀਅਲ ਮਨੇ ਪੁਲਾੜ, ਓਪਨ ਸਪੇਸ, ਖਾਲੀ ਵਿੱਚ ਵੀ ਤੂੰ ਹੀ ਨਕਾ ਨਕ ਭਰਪੂਰ ਹੈ। ਤੂੰ ਥਾਨ ਥਰੰਤਰ ਹਰ ਏਕ, ਹਰ ਏਕੋ ਏਕ ਰਵਿਆ। ਤੂੰ ਹਰ ਥਾਂ ਤੇ ਇੱਕੋ ਕੱਲਾ ਤੂੰ ਹੀ ਰਵ ਰਿਹਾ ਹੈ ਸਾਰੇ ਪਾਸੇ। ਵਨ ਤ੍ਰਿਣ ਤ੍ਰਿਭੁਵਨ ਸਭ ਸਿਸ਼ਟ, ਮੁਖ ਹਰ ਹਰ ਨਾਮ ਚਵਿਆ। ਜੰਗਲਾਂ ਦੇ ਘਾਹ ਬੂਟ ਵੀ ਆਪਣੇ ਮੁਖ ਨਾਲ ਤੇਰਾ ਨਾਮ ਜਪਦੇ ਨੇ, ਭਾਵ ਤੇਰੀ ਰਜ਼ਾ ਵਿੱਚ ਤੁਰਦੇ ਨੇ, ਤੇਰੇ ਹੁਕਮ ਦੇ ਬੱਧੇ ਆਪਣੀ ਕਾਰ ਕਰ ਰਹੇ ਨੇ। ਤੂੰ ਆਪੇ ਆਪ ਵਰਤਦਾ, ਆਪ ਬਣਤ ਬਣਾਈ। ਸਾਰੀ ਸ੍ਰਿਸ਼ਟੀ ਦੀ ਬਣਤ ਤੂੰ ਆਪ ਹੀ ਬਣਾਈ ਹੈ ਤੇ ਆਪ ਹੀ ਇਹਨਾਂ ਸਾਰੇ ਵਿੱਚ ਤੂੰ ਵਰਤ ਰਿਹਾ ਹੈ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ। ਸਾਰੇ ਵਿੱਚ ਕਰਨ ਕਰਾਉਣ ਵਾਲਾ ਤੂੰ ਆਪ ਹੀ ਹੈ। ਤੁਧ ਬਿਨ ਦੂਜਾ ਕੋ ਨਹੀਂ, ਤੂੰ ਰਹਿਆ ਸਮਾਈ। ਤੇਥੋਂ ਬਿਨਾਂ ਦੂਜਾ ਤਾਂ ਕੋਈ ਹੈ ਹੀ ਨਹੀਂ ਹੈ। ਸਾਰੇ ਵਿੱਚ ਸਮਾਇਆ, ਸਾਰੇ ਸਰੀਰਾਂ ਰਾਹੀਂ ਤੂੰ ਹੀ ਤੇ ਕੰਮ ਕਰ ਰਿਹਾ ਹੈ। ਸਾਰੇ ਸੰਸਾਰ ਦੇ ਪੈਰਾਂ ਨਾਲ ਤੂੰ ਤੁਰ ਰਿਹਾ ਹੈ, ਸਾਰੇ ਸੰਸਾਰ ਦੀ ਅੱਖਾਂ ਨਾਲ ਤੂੰ ਵੇਖ ਰਿਹਾ ਹੈ, ਸਾਰੇ ਦੇ ਕੰਨਾਂ ਨਾਲ ਤੂੰ ਸੁਣ ਰਿਹਾ, ਸਾਰੇ ਮੁਖਾਂ ਨਾਲ ਤੂੰ ਬੋਲ ਰਿਹਾ ਹੈ, ਸਾਰੇ ਸਰੀਰ ਦੇ ਹੱਥਾਂ ਪੈਰਾਂ ਨਾਲ ਤੂੰ ਸੰਸਾਰ ਦੀ ਕਾਰ ਵਿਹਾਰ ਕਰ ਰਿਹਾ ਹੈ। ਅਸੀਂ ਜਿਹੜਾ ਆਰਤੀ ਵਾਲਾ ਸ਼ਬਦ, ਗਗਨ ਮਹਿ ਥਾਲ ਰਵ ਚੰਦ ਦੀਪਕ ਬਣੇ ਤਾਰਿਕਾ ਮੰਡਲ ਜਨਕ ਮੋਤੀ ਧੂਮ ਮਲਿਆਲੋ ਪਵਨ ਚਵਰੋ ਕਰੇ ਸਗਲ ਬਨ ਰਾਇ ਫੁੱਲਨ ਜੋਤੀ, ਕੈਸੀ ਆਰਤੀ ਹੋਏ ਭਉ ਖੰਡਾ ਤੇਰੀ ਆਰਤੀ। ਅਣਹੱਤਾ ਸ਼ਬਦ ਵਾਜੰਤ ਭੇਰੀ ਰਾਹੋ, ਸਹਿਸ ਤਵ ਨੈਣ ਨਨ ਨੈਣ ਹੈ ਤੇ ਕੋ। ਤੇਰੀਆਂ ਹਜ਼ਾਰਾਂ ਅੱਖਾਂ ਨੇ, ਫਿਰ ਤੇਰਾ ਕੋਈ ਇੱਕ ਸਰੀਰ ਨਹੀਂ ਜਿਹਦੀਆਂ ਕੋਈ ਦੋ ਅੱਖਾਂ ਮਿੱਥ ਲਈਏ ਵੀ ਇਹ ਰੱਬ ਦੀਆਂ ਅੱਖਾਂ ਨੇ ਤੇ ਬਾਕੀ ਨਹੀਂ। ਸਾਰੇ ਹਜ਼ਾਰਾਂ ਸਰੀਰਾਂ ਦੀਆਂ ਅੱਖਾਂ ਨਾਲ ਤੂੰ ਹੀ ਦੇਖਦੇ। ਸਹਿਸ ਪਦ ਬਿਮਲ ਨਨ ਇੱਕ ਪਦ, ਸੈਂਕੜੇ ਹੀ ਤੇਰੇ ਨਿਰਮਲ ਪੈਰ ਹਨ।
ਸਾਰੇ ਸੰਸਾਰ ਦੇ ਜੀਵਨ ਦੇ ਪੈਰਾਂ ਨਾਲ ਤੂੰ ਹੀ ਸੰਸਾਰ ਦੇ ਤੁਰ ਵਿਚਰ ਰਿਹਾ ਹੈ, ਪਰ ਕੋਈ ਇੱਕ ਵਾਹਿਦ ਸਰੀਰ ਜਿਹਦੇ ਕੋਈ ਦੋ ਜਾਂ ਚਾਰ ਪੈਰ ਹੋਣ, ਅਸੀਂ ਕਹੀਏ ਵੀ ਇਹ ਪ੍ਰਮਾਤਮਾ ਹੈ, ਐਸਾ ਤੇਰਾ ਕੋਈ ਵਜੂਦ ਨਹੀਂ। ਸਹਿਸ ਤਵ ਨੈਣ ਨਨ ਨੈਣ ਹੈ ਤੋਇ ਕੋ। ਤੇਰੇ ਹਜ਼ਾਰਾਂ ਲੱਖਾਂ ਅੱਖਾਂ ਹੋਣ ਦੇ ਬਾਵਜੂਦ ਕੋਈ ਇੱਕ ਖਾਸ ਸਰੀਰ ਜਿਹਦੀਆਂ ਖਾਸ ਇੱਕ, ਦੋ, ਚਾਰ ਅੱਖਾਂ ਹੋਣ, ਉਹ ਅਸੀਂ ਨਹੀਂ ਲੱਭ ਸਕਦੇ ਤੇਰਾ ਐਸਾ ਸਰੀਰ। ਉਂਝ ਸਾਰੇ ਸਰੀਰਾਂ ਵਿੱਚ ਤੂੰ ਹੀ ਇਹਨਾਂ ਅੱਖਾਂ ਨਾਲ ਵੇਖ ਰਿਹਾ ਹੈ। ਇਸ ਖੇਡ ਨੂੰ ਸਮਝਣਾ ਕੋਈ ਇਤਨਾ ਸੌਖਾ ਨਹੀਂ ਹੈ। ਬੜਾ ਰੱਬੀ ਮਿਹਰ ਚਾਹੀਦੀ ਹੈ, ਰੱਬੀ ਦਾਤ ਚਾਹੀਦੀ ਹੈ। ਤੂੰ ਆਪੇ ਆਪ ਵਰਤਦਾ, ਆਪ ਬਣਤ ਬਣਾਈ, ਤੁਧ ਬਿਨ ਦੂਜਾ ਕੋ ਨਹੀਂ, ਤੂੰ ਰਹਿਆ ਸਮਾਈ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੈ। ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁੰਭਾਰੈ। ਸਭ ਮੇ ਸੱਚਾ ਏਕੋ ਸੋਈ, ਤਿਸ ਕਾ ਕੀਆ ਸਭ ਕਿਛ ਹੋਈ, ਤਿਸ ਕਾ ਕੀਆ ਸਭ ਕਛ ਹੋਈ। ਹੁਕਮ ਪਛਾਨੈ ਸੋ ਏਕੋ ਜਾਣੈ, ਬੰਦਾ ਕਹੀਐ ਸੋਈ। ਜਿਹੜਾ ਇਸ ਹੁਕਮ ਨੂੰ ਕੋਈ ਪਛਾਣ ਲਵੇ ਕਿ ਹਰ ਸਰੀਰ ਵਿੱਚ ਉਹ ਆਪ ਹੀ ਸਮਾਇਆ ਹੋਇਆ, ਸਾਰੇ ਸਰੀਰ ਤੋਂ ਕੰਮ ਲੈ ਰਿਹਾ। ਸਰੀਰਾਂ ਦੇ ਵੱਖ-ਵੱਖ ਰੂਪ ਨੇ, ਅਸੀਂ ਵੱਖ-ਵੱਖ ਪੰਥ ਫਿਰਕੇ ਧਾਰਨ ਕਰੀ ਬੈਠੇ ਹੋਏ ਹਾਂ। ਅਸੀਂ ਆਪਣੇ ਆਪ ਨੂੰ ਰੰਗ ਰੂਪ ਨਸਲ ਜਾਤਾਂ ਪਾਤਾਂ 'ਚ ਵੰਡੀ ਜਾ ਰਹੇ ਹਾਂ। ਪ੍ਰਭੂ ਨੇ ਕੁਝ ਨਹੀਂ ਵੰਡਿਆ, ਉਹ ਸਾਰੇ ਵਿੱਚ ਇੱਕ ਸਮਾਨ ਸੂਤ ਦੇ ਨਾਲ ਪਰੋ ਕੇ ਰੱਖਿਆ ਹਰ ਜੀਵ ਨੂੰ। ਪਰਮਾਤਮਾ ਨਾਲ ਜੀਵਨ ਦਾ ਬੜਾ ਗੂੜ੍ਹਾ ਸੰਬੰਧ ਹੈ, ਬੜਾ ਗੂੜ੍ਹਾ ਰਿਸ਼ਤਾ ਹੈ। ਸਗਲ ਸਮਗਰੀ ਸੰਗ ਸਾਥ ਵਸਾ। ਸ੍ਰਿਸ਼ਟੀ ਦੀ ਸਾਰੀ ਇਸ ਸਮਗਰੀ ਨਾਲ, ਜੀਵ ਜੰਤੂ ਨਾਲ ਉਹ ਆਪ ਵਸਦਾ ਪਿਆ, ਆਪ ਸਾਥ ਵਸਾ, ਨਾਲ ਵਸਦਾ ਪਿਆ। ਸਰਬ ਜੋਤ ਮੈਂ ਜਾਂ ਕੀ ਜੋਤ ਧਾਰ ਰਿਓ ਸੁਆਮੀ ਓਤ ਪੋਤ। ਓਤ ਪੋਤ ਹੁੰਦਾ ਜਿਸ ਤਰ੍ਹਾਂ ਚਾਰਪਾਈ ਬੁਣੀ ਹੁੰਦੀ ਸੀ ਨਾ ਪੁਰਾਣੀ ਬਾਣ ਦੀ, ਇੱਧਰ ਦੀ ਤੰਦਾਂ ਉਧਰ, ਉਧਰ ਹੀ ਉਧਰਾਂ, ਜਾਂ ਕੋਈ ਸਵੈਟਰ ਕੋਟੀ ਬੁਣੀ ਹੁੰਦੀ ਹੈ ਤੇ ਉਹਦੀਆਂ ਤੰਦਾਂ ਕਿਵੇਂ ਇੱਕ ਦੂਜੇ ਨਾਲ ਕਰਾਸਿੰਗ ਵਿੱਚ ਉਹ ਉਲਝੀਆਂ ਹੁੰਦੀਆਂ ਨੇ। ਸਰਬ ਜੋਤ ਮੈਂ ਜਾ ਕੀ ਜੋਤ ਧਾਰ ਰਿਓ ਸੁਆਮੀ ਓਤ ਪੋਤ। ਇਸ ਤਰ੍ਹਾਂ ਓਤ ਪੋਤ ਸਾਡੇ ਨਾਲ ਮਿਲਿਆ ਹੋਇਆ ਹੈ। ਸਗਲ ਸਮਗਰੀ ਜਾਂ ਕਾ ਤਣਾ, ਸਾਰੀ ਸਮਗਰੀ ਹੀ ਉਸ ਦੇ ਤਾਨ ਨਾਲ ਹੀ ਸੰਸਾਰ ਤੇ ਕਾਇਮ ਹੈ। ਕਈ ਕੋਟ ਖਾਨੀ ਅਰ ਖੰਡ, ਕਈ ਕੋਟ ਆਕਾਸ਼ ਬ੍ਰਹਮੰਡ, ਕਈ ਕੋਟ ਹੋਏ ਅਵਤਾਰ, ਕਈ ਜੁਗਤ ਕੀਨੋ ਵਿਸਤਾਰ, ਕਈ ਵਾਰ ਪਸਰਿਓ ਪਾਸਾਰ, ਸਦਾ ਸਦਾ ਇੱਕ ਓੰਕਾਰ। ਕਈ ਕੋਟ ਕੀਨੇ ਬਹੁ ਭਾਂਤ, ਪ੍ਰਭ ਤੇ ਹੋਏ ਪ੍ਰਭ ਮਾਹਿ ਸਮਾਤ। ਇਹ ਸਾਰਾ ਕੁਝ ਪ੍ਰਭੂ ਤੋਂ ਹੁੰਦਾ ਹੈ ਤੇ ਮੁੜ ਕੇ ਪ੍ਰਭੂ ਵਿੱਚ ਹੀ ਸਮਾ ਜਾਂਦਾ ਹੈ। ਤਾਂ ਕਾ ਅੰਤ ਨਾ ਜਾਣੈ ਕੋਇ, ਆਪੇ ਆਪ ਨਾਨਕ ਪ੍ਰਭ ਸੋਏ। ਉਹ ਆਪ ਹੀ ਆਪ ਹੈ, ਦੂਜਾ ਤਾਂ ਹੈ ਹੀ ਕੁਛ ਨਹੀਂ। ਕਹਿੰਦੇ ਨੇ ਰੱਬ ਨੂੰ ਲੱਭੀਏ ਜੀ, ਲੱਭੋਗੇ ਤਾਂ ਕਿਤੇ ਗੁੰਮਿਆ ਹੋਵੇ। ਭਾਈ ਕਿਸੇ ਗੁੰਮੀ ਚੀਜ਼ ਨੂੰ ਲੱਭਦੇ ਹਾਂ ਅਸੀਂ, ਗੁੰਮ ਗਈ ਹੈ ਜੋ। ਜਿਹੜਾ ਹੈ ਹੀ ਹਾਜ਼ਰ ਨਾਜ਼ਰ, ਉਹਨਾਂ ਕੀ ਲੱਭਣਾ ਭਾਈ। ਮਹਿਸੂਸ ਕਰੋ, ਮਹਿਸੂਸ ਕਰੋ ਆਪਣੀ ਵੱਖਰੀ ਹੋਂਦ ਨੂੰ। ਜਦੋਂ ਆਪਣੇ ਅੰਦਰੋਂ ਮਿਟਾਓਗੇ ਵੱਖਰੀ ਹੋਂਦ ਦੀ ਸੋਚ, ਤੇ ਸਭ ਪਾਸੇ ਉਹੀ ਦਿਸੇਗਾ। ਆਤਮ ਮੈਂ ਪਾਰਬ੍ਰਹਮ ਲਹੰਤੇ, ਜਿਹੜੇ ਆਪਣੇ ਆਤਮ ਰੂਪ ਵਿੱਚ ਪਰਮਾਤਮਾ ਨੂੰ ਲੱਭਦੇ ਨੇ, ਵੀ ਪਹਿਲੇ ਆਪਣੀ ਆਤਮਾ ਨੂੰ ਲੱਭੋ, ਆਪਣੇ ਆਪੇ ਨੂੰ ਪਛਾਣੋ, ਫਿਰ ਪ੍ਰਭੂ ਨੂੰ ਪਛਾਣੋ। ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਇ ਜਗਤ ਦਿਖਾਇਆ।
ਜਿਸ ਨੇ ਇਹ ਜੀਵ ਸਰੀਰ ਪੈਦਾ ਕਰਕੇ ਜਗਤ ਸਾਨੂੰ ਦੱਸਿਆ, ਇਹ ਸਰੀਰ ਨਾਲ ਅੱਖਾਂ ਲਾਈਆਂ ਤਾਂ ਅੰਦਰੋਂ ਜੀਵ ਆਤਮਾ ਨਾਲ ਅੱਖਾਂ ਰਾਹੀਂ ਵੇਖ ਰਿਹਾ ਹੈ ਸੰਸਾਰ ਨੂੰ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਉਹ ਸਾਡਾ ਸਾਰਿਆਂ ਦਾ ਸਾਂਝਾ ਇੱਕੋ ਪਿਤਾ ਹੈ, ਉਹ ਸਾਡਾ ਸਾਰਿਆਂ ਦਾ ਸੱਚਾ ਸਾਂਝਾ ਗੁਰੂ ਹੈ। ਜਿੱਥੇ ਅਸੀਂ ਦਸ ਗੁਰੂ ਸਾਹਿਬ ਨੂੰ ਆਪਣੇ ਗੁਰੂ ਮੰਨਦੇ ਹਾਂ, ਉਸ ਤੋਂ ਬਾਅਦ ਉਹਨਾਂ ਦੀ ਪਵਿੱਤਰ ਪਾਵਨ ਬਾਣੀ ਗੁਰੂ ਗ੍ਰੰਥ ਸਾਹਿਬ ਨੂੰ ਆਪਣੇ ਗੁਰੂ ਮੰਨਦੇ ਹਾਂ, ਉਸ ਦੂਜੇ ਪਾਸੇ ਅਕਾਲ ਪੁਰਖ ਵਾਹਿਗੁਰੂ ਆਪ ਹੀ ਸਭਨਾਂ ਦਾ ਗੁਰੂ ਹੈ। ਉਹ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ, ਉਹ ਸਭ ਤੋਂ ਵੱਡਾ ਗੁਰੂ ਹੈ। ਜਦੋਂ ਅਸੀਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਪਹਿਲੇ ਸ਼ਲੋਕ ਆਦਿ ਗੁਰੇ ਨਮੇ ਜੁਗਾਦਿ ਗੁਰੇ ਨਮੇ ਸ੍ਰੀ ਗੁਰਦੇਵੇ ਨਮੇ, ਉੱਥੇ ਆਦਿ ਗੁਰੇ ਨਮੇ, ਆਦਿ ਗੁਰੂ ਪਰਮਾਤਮਾ ਨੂੰ ਕਿਹਾ। ਗੁਰੂ ਨਾਨਕ ਸਾਹਿਬ ਨੇ ਵੀ ਕਿਸੇ ਵਿਅਕਤੀ ਨੂੰ ਸੰਸਾਰ ਦੇ ਆ ਕੇ ਗੁਰੂ ਨੂੰ ਧਾਰਨ ਨਹੀਂ ਸੀ ਕੀਤਾ। ਅਪਰੰਪਰ ਪਾਰਬ੍ਰਹਮ ਪਰਮੇਸ਼ਰ ਨਾਨਕ ਗੁਰ ਮਿਲਿਆ ਸੋਈ ਜੀਉ। ਅਸਲ 'ਚ ਪਰਮਾਤਮਾ ਹੀ ਹਰ ਇੱਕ ਜੀਵ ਦਾ ਗੁਰੂ ਹੈ, ਪਰ ਉਹ ਕਿਸੇ ਨਾ ਕਿਸੇ ਸਰੀਰ ਵਿੱਚ ਬੈਠ ਕੇ, ਜਿਸ ਸਰੀਰ ਵਿੱਚੋਂ ਉਹਦੀ ਆਤਮਿਕ ਜੋਤ ਤੇ ਪਰਮ ਜੋਤ ਇੱਕੋ ਹੀ ਹੁੰਦੀ ਨੇ, ਜੋਤੀ ਜੋਤ ਰਲੀ ਸੰਪੂਰਨ ਥੀਆ ਜੋ ਹੋਇਆ ਹੁੰਦਾ ਹੈ, ਉਸ ਸਰੀਰ ਰਾਹੀਂ ਅੱਗੇ ਬਾਕੀ ਸਰੀਰਾਂ ਵਿੱਚ ਆਪਣਾ ਗਿਆਨ ਵਰਤਾਉਂਦਾ ਹੈ। ਵਰਤਾਉਣ ਵਾਲਾ ਉਹੀ ਹੈ। ਗੁਰੂ ਦੇ ਸਰੂਪ ਵਿੱਚ ਉਹੀ ਬੋਲਦਾ ਪਿਆ ਹੈ, ਸੇਵਕ ਦੇ ਸਰੀਰ 'ਚ ਬੈਠਾ ਉਹੀ ਸੁਣਦਾ ਪਿਆ ਹੈ। ਆਪ ਹੀ ਉਹ ਗਿਆਨਦਾਤਾ ਹੈ, ਆਪ ਹੀ ਗਿਆਨ ਨੂੰ ਸਰਵਣ ਕਰਨ ਵਾਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸ਼ਾ ਅਜੇ ਜਾਰੀ ਹੈ ਜੀ, ਇੱਕ ਦਿਨ ਵਾਸਤੇ ਹੋਰ।